ਇਹ ਇੱਥੇ ਇੱਕ ਸਾਡੀ ਭੈਣ ਨੇ ਕੁੱਤੇ ਰੱਖੇ ਹੋਏ ਆ, 10 ਤੋਂ 15 ਕੁੱਤੇ ਉਹਨੇ ਘਰ ਦੇ ਵਿੱਚ ਰੱਖੇ ਹੋਏ ਆ। ਇਹ ਕਹਿੰਦੇ ਅਸੀਂ ਉਹਨਾਂ ਕੁੱਤਿਆਂ ਤੋਂ ਬਹੁਤ ਪਰੇਸ਼ਾਨ ਆ, ਤੰਗ ਆ ਚੁੱਕੇ ਆ। ਸਾਡੇ ਬੱਚੇ ਖੇਡ ਨਹੀਂ ਸਕਦੇ, ਸਾਡੇ ਜੋ ਜਾਨਵਰ ਰੱਖੇ ਆ ਘਰੇ, ਜਿਵੇਂ ਬੱਕਰੀਆਂ, ਹੋਰ ਜਾਨਵਰ ਰੱਖੇ ਆ, ਉਹਨਾਂ ਨੂੰ ਉਹ ਬਹੁਤ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ, ਵੱਢਦੇ ਆ। ਜੇਕਰ ਸਾਡੇ ਬੱਚੇ ਵੀ ਬਾਹਰ ਖੇਡਣ ਆਉਂਦੇ ਆ ਤਾਂ ਉਹਨਾਂ ਨੂੰ ਵੀ ਪੈ ਜਾਂਦੇ ਆ। ਜੇ ਸਾਡੀ ਕੋਈ ਬਜ਼ੁਰਗ ਮਾਤਾ ਗਲੀ ਵਿੱਚ ਦੀ ਲੰਘਦੀ ਆ ਤਾਂ ਉਹਨਾਂ ਨੂੰ ਵੀ ਕੁੱਤੇ ਉਹ ਪੈ ਨਿਕਲਦੇ ਆ। ਦੱਸਣ ਦੇ ਮੁਤਾਬਕ ਗੱਲ ਇਹ ਵੀ ਆਈ ਆ, ਜੇਕਰ ਇਹਨਾਂ ਨੇ ਉਸ ਦੇ ਨਾਲ ਗੱਲ ਕਰਨੀ ਸਾਂਝੀ ਕਰੀ ਤਾਂ ਇਹ ਕਹਿੰਦੇ ਆ ਵੀ ਉਹ ਕਹਿੰਦੀ ਮੇਰੀ ਐਨਓਜੀ ਚਲਾਇਆ ਹੋਇਆ, ਮੈਂ ਉਹਨਾਂ ਕਰਕੇ ਕੁੱਤੇ ਨੂੰ ਰੱਖਿਆ ਹੋਇਆ। ਸਾਡੇ ਨਾਲ ਇਹ ਪਰਿਵਾਰ ਆ, ਸਾਡੇ ਨਾਲ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ?
ਰਿਸ਼ਪਾਲ ਸਿੰਘ ਜੀ।
ਰਿਸ਼ਪਾਲ ਸਿੰਘ ਜੀ, ਇਹ ਜਿਹੜੇ ਇਹ ਕੁੱਤੇ ਰੱਖੇ ਹੋਏ ਆ, ਉਹ ਕਿੰਨੇ ਕੁੱਤੇ ਆ?
ਉਹ ਘੱਟ ਤੋਂ ਘੱਟ 10 ਤੋਂ 15 ਕੁੱਤੇ ਹੋਣਗੇ ਸਰ ਇਹਨਾਂ ਕੋਲੇ, ਤੇ ਉਹ ਸਾਰੇ ਹੈਗੇ ਸਟਰੀਟ ਡੌਗ। ਤਿੰਨ ਚਾਰ ਤਾਂ ਹੈਗੇ ਆ ਪਮੇਰੀਅਨ ਪਿਸਤੇ ਜੇ ਆ, ਤੇ ਜਿਹੜੇ ਅਵਾਰਾ ਕੁੱਤੇ ਜਿਹੜੇ ਗਲੀਆਂ ਵਾਲੇ ਹੈਗੇ ਆ ਰੱਖੇ ਵੇ, ਉਹ ਬਹੁਤ ਗੰਦੇ ਕੁੱਤੇ ਆ ਜੀ। ਸਾਡੇ ਕੁੱਤੇ ਨੂੰ ਵੀ ਵੱਢ ਗਏ ਸੀ। ਮੇਰੇ ਕੋਲ ਕਲਚਰ ਪਾਮ ਰੱਖਿਆ ਹੋਇਆ, ਉਹਦੀ ਵੀਡੀਓ ਵੀ ਹੈ ਮੇਰੇ ਕੋਲ। ਉਹਨੂੰ ਗੋਦੀ ਚੋਂ ਖੋਹ ਕੇ ਲੈ ਗਏ, ਉਹਦੇ ਦੰਦ ਮਾਰ ਗਏ। ਉਹਦਾ ਟ੍ਰੀਟਮੈਂਟ ਮੈਂ ਫਰੀਦਕੋਟੋਂ ਡਾਕਟਰ ਦੇ ਕਰਵਾਇਆ ਜੀ। ਮੇਰਾ 15-17 ਹਜ਼ਾਰ ਰੁਪਈਆ ਉਸ ਤੇ ਕਤੂਰੇ ਤੇ ਲੱਗਿਆ। ਅੱਗੇ ਉਹ ਬਾਹਰ ਖੇਡਦਾ ਰਹਿੰਦਾ ਹੁੰਦਾ ਸੀਗਾ, ਹੁਣ ਉਹ ਬਾਹਰ ਨਿਕਲਣ ਜੋਗਾ ਨਹੀਂਗਾ, ਡਰਦਾ। ਤੇ ਜੇ ਬਾਹਰ ਲੈ ਕੇ ਵੀ ਆਨੇ ਆ ਅਸੀਂ ਤਾਂ ਸਾਨੂੰ ਡੰਡਾ ਲੈ ਕੇ ਨਾਲ ਖੜਨਾ ਪੈਂਦਾ ਜੀ ਗੇਟ ਲਗਾ ਕੇ। ਤੇ ਇਹਨਾਂ ਤੋਂ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜੀ। ਗਲੀ ਦੇ ਵਿੱਚ ਗੰਦ ਪਾਉਂਦੇ ਜੀ ਬਹੁਤ ਜ਼ਿਆਦਾ। ਕਦੇ ਕਿਤੇ ਇਹਨਾਂ ਨੇ ਲੈਟਰਿਨ ਕਰਤੀ, ਕਦੇ ਕਿਤੇ ਕਰਤੀ, ਬਾਰਾਂ ਦੇ ਵਿੱਚ ਆ ਕੇ ਕਰਕੇ ਜਾਂਦੇ ਆ ਜੀ ਇਹ। ਬਹੁਤ ਤੰਗ ਹੈ ਅਸੀਂ।
ਨਹੀਂ, ਜੇਕਰ ਕੁੱਤੇ ਰੱਖਣੇ ਆ, ਉਹਨਾਂ ਕੇ ਰੱਖੋ, ਜੀ ਸਦਕੇ ਰੱਖੋ, ਪਰ ਆਪਦੇ ਕੁੱਤਿਆਂ ਨੂੰ ਬੰਨ੍ਹ ਕੇ ਰੱਖੋ ਜਾਂ ਉਹਨੂੰ ਪਿੰਜਰੇ ਦੇ ਵਿੱਚ ਰੱਖੋ ਵੀ ਉਹ ਬਾਹਰ ਨਹੀਂ ਘੁੰਮਣੇ ਚਾਹੀਦੇ। ਜੇ ਰੱਖਣ ਤੇ ਰੱਖਣ, ਜੀ ਸਦਕੇ ਰੱਖਣ।
ਅਸੀਂ ਬਾਈ ਜੀ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਰੱਖਣੇ ਆ, ਆਪਦੇ ਅੰਦਰ ਰੱਖੋ। ਕਹਿੰਦੇ ਵੀ ਹੁਣ ਕੁੱਤੇ ਆ, ਇਹਨਾਂ ਨੇ ਬਾਹਰ ਅੰਦਰ ਵੀ ਜਾਣਾ। ਕਹਿੰਦੇ ਇਹ ਤਾਂ ਹੁਣ ਥੋੜੀ ਦੇਰ ਤਾਂ ਸਾਨੂੰ ਛੱਡਣੇ ਪਿਆ ਕਰਨਗੇ। ਮੈਂ ਵੀ ਤੁਸੀਂ ਇੱਕ ਟਾਈਮ ਰੱਖ ਲਓ ਛੱਡਣ ਦਾ ਇੱਕ ਟਾਈਮ ਰੱਖ ਲਓ।
ਛੱਡਣ ਦਾ। ਤੁਹਾਡਾ ਕੋਈ ਬੰਦਾ ਉਹਦੇ ਉੱਤੇ ਰਾਖੀ ਖਾਤਰ ਚਾਹਣਾ ਚਾਹੀਦਾ, ਜੇ ਕੋਈ ਬੱਚੇ ਫਿਰਦੇ ਆ, ਬੱਚਿਆਂ ਨੂੰ ਪੈ ਜੇ ਕੋਈ।
ਤੇ ਬੱਚਿਆਂ ਨੂੰ ਪੈਂਦੇ ਆ ਜੀ ਇਹ, ਬੱਚਿਆਂ ਨੂੰ ਪੈਂਦੇ, ਬਜ਼ੁਰਗਾਂ ਨੂੰ ਪੈਂਦੇ। ਕੋਈ ਵੀ ਗਲੀ ਦੇ ਵਿੱਚ ਆਂਦਾ, ਜੇ ਖੁੱਲੇ ਹੁੰਦੇ ਆ ਤੇ ਅਟੈਕ ਕਰਦੇ ਆ ਜੀ ਇਹ। ਇਹਨਾਂ ਦਾ ਤਾਂ ਬਹੁਤ ਜ਼ਿਆਦਾ ਡਰ ਹੈ ਜੀ ਸਾਨੂੰ।
ਜੀ, ਤੁਸੀਂ ਘਰੇ ਗਏ ਇਹਨਾਂ ਦੇ ਕੋਈ ਗੱਲ ਕਹਿਣ ਇਹ ਸਾਰੇ?
ਇਹ ਅਸੀਂ ਜਦੋਂ ਸਟਾਰਟਿੰਗ ਦੇ ਵਿੱਚ ਆਏ ਆ, ਉਦੋਂ ਇਹ ਚਾਰ ਦੀਵਾਰੀ ਕਰ ਰਹੇ ਸੀਗੇ। ਕਹਿੰਦੇ ਚਾਰ ਦੀਵਾਰੀ ਹੋ ਜਾਂਦਾ, ਉਸ ਤੋਂ ਬਾਅਦ ਅਸੀਂ ਬਾਹਰ ਨਹੀਂ ਨਿਕਲਣ ਦਿੰਦੇ। ਪਰ ਇਹ ਫਿਰ ਵੀ ਬਾਹਰ ਦੇ ਬਾਹਰ ਹੀ ਹੁੰਦੇ ਆ ਜੀ ਇਹ। ਦਿਨ 'ਚ ਚਾਰ ਪੰਜ ਵਾਰ ਇਹ ਛੱਡਦੇ ਆ। ਆ ਚਾਚਾ ਜੀ, ਇਹਨਾਂ ਦੇ ਘਰ ਦੇ ਵਿੱਚ ਵੀ ਇਹ ਉੱਪਰ ਛੱਤਾਂ ਤੇ ਪਹੁੰਚ ਜਾਂਦੇ ਆ ਜੀ।
ਜੀ।
ਮੇਰਾ ਤਾਂ ਨਾਲ ਲੱਗਵਾਂ ਬੈਕ ਸਾਈਡ ਤੇ ਘਰ ਹੈ ਜੀ, ਤੇ ਮੂਹਰੇ ਮੈਂ ਤਾਂ ਜਦੋਂ ਗੇਟ ਤੇ ਬਾਹਰ ਨਿਕਲਦੇ, ਸਾਹਮਣੇ ਸੜਕ ਨੂੰ ਗੇਟ ਆਪਣਾ, ਤੇ ਉੱਥੇ ਇਹਨਾਂ ਦਾ ਗੰਦ ਪਾਇਆ ਹੁੰਦਾ ਹੈ। ਕੋਈ ਰਿਸ਼ਤੇਦਾਰ ਕੋਈ ਹੋਰ ਆਉਂਦਾ, ਕਾਰ 'ਚ ਉਤਰਦਾ, ਗੰਦ ਪੈਰਾਂ ਨੂੰ ਲੱਗਦਾ ਹੈ। ਮੈਂ ਕਈ ਵਾਰੀ ਇਹ ਉੱਥੋਂ ਗੰਦ ਨੂੰ ਚੱਕ ਕੇ ਪਾਸੇ ਸੁੱਟਦਾ, ਫੇਰ ਵੀ ਇਹ, ਪਰ ਇਹ ਜਾਣਦੇ ਨਹੀਂ। ਮੈਂ ਸੈਕਟਰੀ ਹੈ ਇੱਕ ਜਿੱਤ ਗੱਲ ਦਾ ਲਾਭ ਸਿੰਘ ਸੈਕਟਰੀ, ਉਹਨੂੰ ਮੈਂ ਦੋ ਤਿੰਨ ਵਾਰੀ ਆਖਿਆ, ਮੈਂ ਕਿਹਾ ਯਾਰ ਤੂੰ, ਮੈਂ ਜਨਾਨੀ ਨਾਲ ਬੋਲਦਾ ਕੋਈ ਚੰਗਾ ਨਹੀਂ ਲੱਗਦਾ, ਤੂੰ ਕਹਿ ਇਹਨੂੰ ਵੀ ਇਹ ਆਏ ਕੰਮ ਨਾ ਕਰੇ। ਨਹੀਂ, ਕਹਿੰਦਾ ਤੁਹਾਡੇ ਵੱਲੋਂ ਕੰਧ ਉੱਚੀ ਕਰਾਤੀ, ਮੇਰੇ ਵੱਲੋਂ ਕੰਧ ਤਾਂ ਉੱਚੀ ਕਰਾਤੀ, ਚੱਲ ਕੰਧ ਤਾਂ ਨਹੀਂ ਟੱਪਦੇ, ਪਰ ਮੂਹਰੇ ਦਾ ਗੰਦ ਉਹ ਉਵੇਂ ਦਾ ਉਵੇਂ ਹੀ ਪਾਉਂਦੇ ਆ।
ਨਹੀਂ, ਇਹ ਮਕਾਨ ਲਾਭ ਸਿੰਘ ਸੈਕਟਰੀ ਦਾ ਕਿਰਾਏ ਤੇ ਦਿੱਤਾ ਹੋਇਆ?
ਪਤਾ ਨਹੀਂ, ਰੱਬ ਜਾਣੇ, ਇਹਨਾਂ ਨੂੰ ਪਤਾ ਵੀ ਕਿਰਾਏ ਤੇ ਹੈ ਕਿ ਕਿਤੇ ਆਂਦੇ ਮੁੱਲ ਦਿੱਤਾ, ਕਿਤੇ ਆਂਦੇ ਕਿਰਾਏ ਤੇ ਲਿਆ, ਇਹਦਾ ਕੋਈ ਪੱਕਾ ਯਕੀਨ ਨਹੀਂ ਇਹਨਾਂ ਦਾ।
ਜੇ ਫਿਰ ਤੁਸੀਂ ਉਹਨੂੰ ਤਾਂ ਹੀ ਕਹਿ ਰਹੇ ਹੋਵੋਗੇ ਜੇ ਉਹਦਾ ਮਕਾਨ ਆ ਤਾਂ।
ਪਹਿਲਾਂ ਉੱਥੇ ਦਾ ਸੀ, ਉਹਦੇ ਕੋਲ ਹੀ ਸੀ, ਲਾਭ ਸਿੰਘ ਸੈਕਟਰੀ ਕੋਲ ਹੀ। ਉਹ ਆਪ ਹੀ ਇੱਥੇ ਆਉਂਦਾ ਜਾਂਦਾ ਜੀ। ਹਾਂ।
ਜੀ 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 ਜੀ, ਗੱਲਬਾਤ ਕਰਾਂਗੇ ਕੋਈ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਅੱਛਾ ਜੀ, ਅਸੀਂ ਤਾਂ ਜੀ ਬਹੁਤ ਪਰੇਸ਼ਾਨ ਆ ਕੁੱਤਿਆਂ ਨਿਓ। ਪੋਤੀਆਂ ਮੇਰੀਆਂ ਜਵਾਕ ਆ, ਉਹ ਨਹੀਂ ਨਿਕਲਣ ਜੋਗੇ, ਪੜਨ ਜਾਂਦੇ ਆ। ਫਿਰ ਆ ਪਸ਼ੂ ਫਿਰਦੇ ਸਾਡੇ, ਬੱਕਰੀਆਂ, ਉਹ ਨਹੀਂ ਛੱਡਦੇ। ਫਿਰ ਆ ਗਲੀ ਨੂੰ ਬਹੁਤ ਪਰੇਸ਼ਾਨ ਆ, ਸਾਡੇ ਤੇ ਬਹੁਤ ਜ਼ਬਰਦਸਤੀ ਹੋਈ ਜਾਂਦੀ ਹੈ ਵੀ ਗਰੀਬ ਬੰਦੇ ਟਾਈਮ ਪਾਸ ਕਰਦੇ ਆ। ਫਿਰ ਸਾਨੂੰ ਪੁੱਠਾ ਸਿੱਧਾ ਬੋਲੇ, ਇਹ ਚੂੜੇ ਤੇ ਬੁਰਾ ਹਾਲ ਆਖਿਆ ਇਹਨਾਂ ਨੇ। ਹਾਂ
ਜੀ।
ਹਾਂਜੀ, ਆਹ ਕੁਛ ਹੈ ਜੀ।
ਤੁਸੀਂ ਘਰੇ ਹੋ ਕੇ ਇਕੱਠੇ ਗਏ ਸੀ ਇਹਨਾਂ ਦੇ?
ਅਸੀਂ ਬਾਹਰ 'ਚ ਖੜੇ ਆ ਜੀ।
ਬਾਹਰ 'ਚ ਹੀ, ਹਾਂਜੀ। ਤੇ ਅਸੀਂ ਜਦੋਂ ਨੌ ਸੱਸ ਕੱਲ ਅਸੀਂ ਆਖਿਆ ਵੀ ਤੜਕੇ ਵਾਲੇ 'ਚ ਪਾਣੀ ਸੁੱਕਿਆ ਨਹੀਂ, ਵੀ ਤੁਸੀਂ ਆਹ ਪਾਣੀ ਹੁਣ ਬੰਦ ਕਰ ਦਿਓ। ਅਸੀਂ ਨੌ ਸੱਸ ਆਖਣ ਗਈਆਂ, ਸਾਨੂੰ ਕਹਿੰਦੀ ਪਾ ਨਹੀਂ, ਇਹਨੇ ਆਵਾਜ਼ ਦਿੱਤੀ। ਅਸੀਂ ਧੱਕਾ ਮਾਰਿਆ ਬਾਹਰ ਨੂੰ। ਅਸੀਂ ਆਖਿਆ ਵੀ ਗੇਟ ਖੋਲ ਕੇ ਸਾਡੀ ਇੱਕ ਵਾਰੀ ਗੱਲ ਸੁਣ, ਵੀ ਸੁਬਾਹ ਵੀ ਨੀ ਤੂੰ ਗੱਲ ਸੁਣੀ, ਹੁਣ ਵੀ ਨੀ ਤੂੰ ਸਾਡੀ ਗੱਲ ਸੁਣਦੀ, ਇੱਕ ਵਾਰੀ ਬਾਹਰ ਆ। ਇਹ ਨਹੀਂ ਬਾਹਰ ਆਈ। ਮੁੜ ਕੇ ਸਾਨੂੰ ਅੰਦਰ ਖੜੀ ਇਹ ਚੂੜੀਆਂ ਤੋਂ ਬਿਨਾਂ ਸਾਨੂੰ ਨਹੀਂ ਬੋਲੀ। ਜਦੋਂ ਭਾਈ ਸਾਨੂੰ ਚੂੜੀਆਂ ਤੇ ਸਾਨੂੰ ਇਹ ਆਦੀ ਵੀ ਤੂੰ ਹੀ ਮੈਂ ਜਾਵੜੀ ਉੱਥੇ ਵੀ ਤੁਹਾਡੇ ਮੂੰਹ ਬੰਦ ਕਰਾ ਦੂੰਗੀ, ਕਹਿੰਦੀ ਮੈਂ ਅਦਾਲਤ 'ਚ ਜਾ ਕੇ ਖੜ ਗਈ, ਕਹਿੰਦੀ ਥੋਥੋਂ ਬੋਲਿਆ ਨਹੀਂ ਜਾਣਾ। ਅਸੀਂ ਆਖਿਆ ਵੀ ਤੂੰ ਅਦਾਲਤ 'ਚ ਜਾਂਦੀ ਜਾਂਦੀ ਸਾਨੂੰ ਹੁਣੇ ਜਿੱਥੇ ਵੀ ਮਰਜ਼ੀ ਲੈ ਜਾ, ਵੀ ਅਸੀਂ ਖੜੀਆਂ ਬਾਹਰ 'ਚ, ਵੀ ਇੱਕ ਵਾਰੀ ਸਾਡੀ ਗੱਲ ਆ ਕੇ ਬਾਹਰ ਸੁਣ, ਪਾਣੀ ਵੇਖ। ਤੇ ਇਹਨੇ ਸਾਨੂੰ ਆਦੀ ਤੁਸੀਂ ਮੈਨੂੰ ਆਇਆ ਨੀ ਬਹੂ ਸਾਡੀ ਵੀ ਜਦੋਂ ਸਾਨੂੰ ਚੂੜੀਆਂ ਕਹਿੰਦੀ ਸੀ, ਇਹ ਬਹੂ ਕਹਿੰਦੀ ਵੀ ਬਾਹਰ ਆ, ਵੀ ਅਸੀਂ ਤੇਰੇ ਜੁੰਡੇ ਖਿੱਚ ਕੇ, ਸਾਨੂੰ ਤੂੰ ਚੂੜੀਆਂ ਕਿਵੇਂ ਕਹਿੰਦੀ ਆ? ਇਹ ਬਈ ਸਾਨੂੰ ਚੂੜੀਆਂ ਤੋਂ ਬਈ ਸਾਨੂੰ ਪਰੇਸ਼ਾਨ ਕਰਦੀ। ਜਦੋਂ ਪਰੇਸ਼ਾਨ ਅਸੀਂ ਹੋ ਗਈਆਂ ਚੂੜੀਆਂ ਅਸੀਂ ਬਈ ਫਿਰ ਇਹਨੂੰ ਆਪਸ ਹੀ ਗਾਲਾਂ ਦਿੱਤੀਆਂ। ਅਸੀਂ ਆਪ ਮੂਹਰੋਂ ਫਿਰ ਬੋਲੀਆਂ ਬਈ, ਅਸੀਂ ਆਈ ਨਹੀਂ ਆਦੇ ਵੀ ਨਹੀਂ ਬੋਲੀਆਂ। ਚੂੜੀਆਂ ਅੱਜ ਸਾਨੂੰ ਚੂੜੀਆਂ ਕਿਹਾ, ਰਾਤ ਫਿਰ ਇਹਦੇ ਪਾਪਾ ਮਿੱਟੀ ਸਿੱਟਣ ਲੱਗਿਆ, ਇਹਨੂੰ ਚੂੜੇ ਤੋਂ ਬਿਨਾਂ, ਇਹਨੂੰ ਲਫ਼ਜ਼ ਤੋਂ ਬਿਨਾਂ ਬੋਲੀ ਨਹੀਂ। ਇਹ ਖੱਡਾ ਬੰਦ ਕਰੀ ਗਿਆ, ਪਾਣੀ ਬੰਦ ਕਰੀ ਗਿਆ ਵੀ ਨਾਂਗਾ ਰਾਤ ਨੂੰ ਦਿਹਾੜੀ ਤੋਂ ਆਉਂਦੀ ਅੱਧੀ ਰਾਤ। ਇਹਨੂੰ ਵੀ ਚੂੜੇ ਤੋਂ ਬਿਨਾਂ, ਇਹਨੂੰ ਲਫ਼ਜ਼ ਚੂੜੇ ਤੋਂ ਬਿਨਾਂ ਉਤਰੀ ਨਹੀਂ ਇਹ। ਇਹ ਚੂੜਾ ਬਈ ਅਸ ਚੂੜਾ ਕਹਿੰਦੀ ਇੱਕ ਸਾਡੀ ਬਸ ਗਲੀ ਤੋਂ ਸਾਨੂੰ ਇਹੀ ਆਣੀ ਵੀ ਪਾਣੀ ਸਾਨੂੰ ਗਲੀ ਸਾਫ਼ ਹੋਣੀ ਮਿਲਣੀ ਚਾਹੀਦੀ ਆ। ਇੱਕ ਸਾਨੂੰ ਕੁੱਤੇ ਜਦੋਂ ਅਸੀਂ ਲੰਘਦੇ ਆ, ਸਾਨੂੰ ਕੁੱਤਿਆਂ ਦਾ ਲਾਂਘਾ ਵੀ ਜਿਹੜਾ ਬੰਦ ਕਰਾ ਛੜਿਆ। ਮੇਰੀ ਬੱਚੀ ਇਹ ਕੋਲੇ ਸੀ ਉਸ ਟਾਈਮ ਤੇ, ਇਹ ਭਾਈ ਆਪ ਵੀ ਕੋਲੇ ਸੀ, ਆਪ ਸੀ। ਆਹ ਕੁੜੀ ਨੂੰ ਪੁੱਛਿਆ ਜਾਵੇ ਕਿੱਥੋਂ ਤੱਕ ਕੁੱਤਾ ਰਾਤ ਛੱਡ ਕੇ ਗਿਆ ਇਹਨੂੰ। ਕੁੱਤਾ ਇੱਥੋਂ ਤੱਕ ਆਇਆ, ਮੈਂ ਇੱਥੋਂ ਭੱਜ ਕੇ, ਉਹ ਕੋਲੇ ਖੜਿਆ ਨੇ, ਕੁੱਤਾ ਨਹੀਂ ਲਲਕ ਰਿਆ। ਆ ਮੇਰੀ ਪੋਤੀ ਤੋਂ ਪੁੱਛਿਆ ਜਾਵੇ।
ਹਾਂ ਹਾਂ, ਇੱਧਰ ਆਓ ਭੈਣੇ। ਮੈਂ ਸੁਣਿਆ ਵੀ ਜਿਹੜਾ ਤੁਹਾਡੇ ਰਿਸ਼ਤੇਦਾਰ ਆ ਕੋਈ ਹੈਨਾ, ਉਹ ਵੀ ਤੁਹਾਡੇ ਆਉਂਦਾ ਨਹੀਂ ਕਹਿੰਦੇ, ਜੇ ਕੋਈ ਆਉਂਦਾ।
ਨਹੀਂ, ਕੋਈ ਨਹੀਂ ਆਉਂਦਾ ਜੀ, ਕੋਈ ਵੀ ਨਹੀਂ ਆਉਂਦਾ। ਆਹ ਕੁੱਤਿਆਂ ਦਾ ਕਰਕੇ ਨਾ ਮੇਰੇ ਬੱਚੇ ਵੀ ਨਹੀਂ ਆਉਂਦੇ, ਮੇਰੇ ਪੇਕੇ ਆ ਇਹ ਤੇ ਕੋਈ ਨਹੀਂ ਆਉਂਦਾਗਾ। ਪਹਿਲਾਂ ਸਾਡੇ ਘਰਾਂ ਕੰਨੀ ਰਹਿ ਕੇ ਆਈ ਉਧਰ ਟਿੱਬੀ ਸਾਹਿਬ ਰੋਡ, ਉਧਰ ਵੀ ਸਾਰੀਆਂ ਸੱਤਾਂ ਪੱਟ ਕੇ ਆਏ ਆ ਉਧਰੋਂ। ਸਾਡੇ ਤਾਂ ਹਜੇ ਤੱਕ ਸੱਤਾਂ ਚ ਆਉਂਦੀਆਂ, ਗਰੀਬ ਘਰਾਂ ਸੀ ਵੀ ਦਿਹਾੜੀਦਾਰਾਂ ਤੇ ਕਿੱਥੋਂ ਛੱਤਾਂ ਲੋਟ ਕਰਾ ਲਾਂਗੇ ਅਸੀਂ?
ਜਿਹੜੇ ਇਹ ਕੁੱਤੇ ਛੱਤਾਂ ਦੇ ਉੱਪਰ ਚੜ ਜਾਂਦੇ ਆ?
ਉੱਪਰ ਚੜ ਜਾਂਦੇ ਆ ਜੀ, ਉੱਪਰ ਚੜ ਜਾਂਦੇ। ਹਜੇ ਵੀ ਟੋਏ ਆ ਸੱਤਾਂ ਦੇ ਵਿੱਚ, ਮਾੜਾ ਮੋਟਾ ਮਿੱਟੀ ਸਿੱਟੀ ਵੀ ਆ ਅਸੀਂ।
ਤਾਂ ਕਰਕੇ।
ਇਹਦੇ ਕੋਲੇ ਗਏ ਸੀ ਸਾਰੇ?
ਨਾ, ਗਏ ਨਹੀਂ ਅਸੀਂ। ਉਧਰ ਵੀ ਸਾਡੇ ਮੇਰੇ ਸਹੁਰਾ ਲੜਿਆ ਇਹਦੇ ਨਾਲ, ਕਹਿੰਦਾ ਕੁੱਤੇ ਸੰਭਾਲ ਲਾ ਆਪਦੇ, ਤੇ ਇਹਨੇ ਫੇਰ ਵੀ ਗੱਲ ਨਹੀਂ ਸੁਣੀ। ਕਈ ਦਿਨਾਂ ਬਾਅਦ ਫਿਰ ਵਾਹਵਾ ਕਲੇਸ਼ ਪਿਆ, ਫੇਰ ਹਟੀ ਆ। ਮੇਰੇ ਘਰ ਵਾਲਾ ਗਿਆਗਾ, ਮੇਰੇ ਘਰ ਵਾਲੇ ਨੇ ਕਹੀ ਚੱਕੀ ਇਹਨੂੰ, ਫੇਰ ਉਦੋਂ ਬਾਅਦ ਆਈ ਇੱਧਰ ਉੱਠ ਕੇ।
ਹੁਣ ਵੀ ਸਾਡਾ ਕੋਈ ਆਊਗਾ ਨਾ,
ਸਾਰੇ ਘਰਾਂ ਦੀਆਂ ਉਧਰ ਛੱਤਾਂ ਪੱਟੀਆਂ ਹੋਈਆਂ ਗੀਆਂ।
ਅਸੀਂ ਤਾਂ ਜੀ ਬਹੁਤ ਪਰੇਸ਼ਾਨ ਆ ਇਹ ਚੀਜ਼ ਤੋਂ। ਇੱਕ ਤਾਂ ਗਲੀ ਵਾਂਗੂ ਤੇ ਇੱਕ ਕੁੱਤੇ ਵਾਂਗੂ। ਹੁਣ ਬੱਚਿਆਂ ਨੂੰ ਤਾਂ ਸਕੂਲ ਜਾਂਦੇ ਹੈਗੇ ਤੇ ਉਹਦੇ ਨਾਲ ਫਿਰ ਕੰਮ ਤੇ ਹੁੰਦੇ, ਇਹਨਾਂ ਦਾ ਫਿਕਰ ਹੁੰਦਾ ਕੁੱਤੇ ਨਾ ਪੈ ਜਾਣ, ਉਹਨਾਂ ਨੂੰ ਘਰੇ ਛੱਡ ਕੇ ਆਉਣਾ, ਸਕੂਲ ਛੱਡ ਕੇ ਆਉਣਾ, ਬਹੁਤ ਜ਼ਿਆਦਾ ਪਰੇਸ਼ਾਨੀ ਹੋਈ ਪਈ ਹੈ। ਇਹ ਤਾਂ ਇੱਕ ਬਸ ਸਮਝ ਲਓ ਧੱਕਾ ਨਜਾਇਜ਼ ਹੋਈ ਜਾਂਦਾ, ਸਮਝ ਲਓ ਇਹ ਗੁੰਡਾਗਰਦੀ ਹੈ ਸਮਝ ਲਓ। ਜੇ ਇਹ ਤਾਂ ਜੇ ਕਹਿੰਦੇ ਆ ਤਾਂ ਮਾਰੀ ਦੇ ਹੈਗੇ।
ਗਲ ਪੈਂਦੀ ਜੇ।
ਤਾਂ ਚੂੜੇ ਤੋਂ ਬਿਨਾਂ ਗੱਲ ਨਹੀਂ ਕਰਦੀ ਗੀ।
ਤੁਹਾਡੇ ਬੱਕਰੀਆਂ ਨੂੰ ਪੈ ਜੀ ਕਹਿੰਦੇ, ਬੱਕਰੀਆਂ ਜਿਹੜੀਆਂ ਰੱਖੀਆਂ ਤੁਹਾਡੀਆਂ, ਬੱਕਰੀਆਂ ਨੂੰ ਪੈ ਗਏ ਸੀ ਕੁੱਤੇ? ਕੀ ਕੀ ਨੁਕਸਾਨ ਹੋ ਗਿਆ ਉਹਨਾਂ ਦਾ?
ਕੰਨ ਪਾੜਿਆ ਜੀ, ਕੰਨ ਪਾਟਿਆ ਉਹਦਾ ਬੱਕਰੀ ਦਾ।
ਬੱਕਰੀਆਂ ਦਿਖਾਈ ਕੈਮਰਾ ਮੈਨੂੰ, ਕਹਿਣਾ ਇੱਥੇ ਬੱਕਰੀਆਂ ਥੋੜੀਆਂ ਜਿਹੜੇ ਸੁਬਾਹ ਕੱਢ ਦਿੰਦੇ ਤੁਸੀਂ, ਸੁਬਾਹ ਤੋਂ ਸ਼ਾਮ ਤੱਕ ਬੈਠੀਆਂ ਰਹਿੰਦੀਆਂ?
ਬੈਠੀਆਂ ਰਹਿੰਦੀਆਂ ਜੀ।
ਕੁੱਤੇ ਜਦੋਂ ਫਿਰ ਉਹ ਬਾਹਰ ਕੱਢਦੇ, ਉਦੋਂ ਪੈ ਜਾਂਦੇ ਨੇ ਉਹ ਆ ਕੇ?
ਉਦੋਂ ਪੈਂਦੇ ਆ ਜੀ, ਅਲੀ ਅਲੀ ਕਰਕੇ ਆਉਂਦੇ ਆ।
ਉਹਨਾਂ ਨੂੰ ਗੱਲ ਨਹੀਂ ਕਰੀ ਵੀ ਜੇਕਰ ਇਹ ਬੱਕਰੀਆਂ ਨੂੰ ਕੁੱਤਾ ਤੁਹਾਡਾ ਖਾ ਗਿਆ, ਨੁਕਸਾਨ ਹੋ ਗਿਆ, ਕੋਈ ਥਣ ਪਾੜਤਾ ਜਾਂ ਬੱਕਰੀ ਪਾੜਤੀ, ਉਹਦਾ ਜ਼ਿੰਮੇਵਾਰ?
ਗੱਲ ਜੀ ਸੁਣਦੇ ਨਹੀਂ, ਅਸੀਂ ਬਹੁਤ ਆਖਿਆ ਜੀ, ਸੁਣਦੇ ਨਹੀਂਗੇ। ਉਹਦੇ ਅਸੀਂ ਅਗਰ ਇਲਾਜ ਹੀ ਕਰਾ ਦਿਓ, ਜਮਾ ਨਹੀਂ ਬੋਲੇਗੇ ਨਾ, ਆ ਕੇ ਪਤਾ ਲਿਆ ਬਾਹਰ।
ਗੇਟ ਨਹੀਂ ਖੋਲਣਗੇ ਨਾ, ਜੇ ਕੋਈ ਲਾਂਭਾ ਲੈ ਕੇ ਨਾ ਗੇਟ ਨਾ ਖੋਲਣਗੇ, ਐਡੀ ਪਰੇਸ਼ਾਨੀ ਆ। ਇੱਕ ਗਲੀ ਨੂੰ ਮੇਰੀ ਤਾਂ ਵੀ 12 ਫੁੱਟ ਗਲੀ ਬਣਦੀ ਆ, ਤਿਆਰ ਕਰਦੇ ਇਹਨਾਂ ਦਾ ਫੁੱਟ ਥਾਂ ਵੀ ਬਣਦਾ, ਉਹਦੇ ਵਿੱਚ ਭਲਾ ਖੂਹ ਪੱਟੀ ਜਾਣ, ਸਾਨੂੰ ਕੋਈ ਇਤਰਾਜ਼ ਨਹੀਂਗਾ। ਵੀ ਜਿਹੜੀ ਕਿ ਮੇਰੀ ਗਲੀ ਬਣਦੀ ਆ ਉਹ ਤੋਂ ਤਿਆਰ ਹੋਣੀ ਚਾਹੀਦੀ ਹੈਗੀ।
ਜੀ। ਪ੍ਰਸ਼ਾਸਨ ਨੂੰ ਇਧਰ ਧਿਆਨ ਦੇਣ ਦੀ ਲੋੜ ਹੈ। ਲੋਕ ਕੁਰਲਾ ਰਹੇ ਹੈ, ਰੌਲਾ ਪਾ ਰਹੇ ਆ ਕਿ ਜਿਹੜੇ ਇਹ ਕੁੱਤੇ ਰੱਖੇ ਆ, ਇਹ ਸਾਡਾ ਜਾਨੀ ਨੁਕਸਾਨ ਕਰਨਗੇ। ਬੱਚੇ ਆ ਛੋਟੇ ਛੋਟੇ, ਖੇਡਦੇ ਆ ਗਲੀ ਦੇ ਵਿੱਚ, ਉਹਨਾਂ ਨੂੰ ਪੈ ਜਾਂਦੇ ਆ। ਇਹਨਾਂ ਦੀਆਂ ਬੱਕਰੀਆਂ ਰੱਖੀਆਂ ਹੋਈਆਂ, ਛੋਟੇ ਛੋਟੇ ਜਾਨਵਰ ਆ ਇਹਨਾਂ ਦੇ, ਉਹਨਾਂ ਨੂੰ ਪੈ ਜਾਂਦੇ ਆ। ਕੁੱਤੇ ਨੂੰ ਤਾਂ ਲਿਹਾਜ਼ ਨਹੀਂ ਕਰਨੀ ਕਿਸੇ ਨੂੰ ਨਾਲ ਵੀ ਛੋਟਾ ਬੱਚਾ ਕਿਵੇਂ ਆ। ਕਈ ਵਾਰ ਬੱਚਾ ਡਲਾ ਵੀ ਮਾਰਦਾ ਕੁੱਤੇ ਦੇ ਤੇ ਉਸ ਦਾ ਨੁਕਸਾਨ ਵੀ ਜ਼ਿਆਦਾ ਕਰ ਸਕਦੇ ਆ। ਪਰ ਪ੍ਰਸ਼ਾਸਨ ਨੂੰ ਇਧਰ ਧਿਆਨ ਦੇਣ ਦੀ ਲੋੜ ਹੈ। ਉਸ ਪਰਿਵਾਰ ਨੂੰ ਪੁੱਛਣਾ ਚਾਹੀਦਾ ਹੈ, ਭਾਈ ਜਿਹੜੇ ਤੂੰ ਕੁੱਤੇ ਰੱਖੇ ਆ, ਜੇਕਰ ਰੱਖਣੇ ਆ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਕੁੱਤੇ ਰੱਖਣ ਦੀ, ਇਹ ਕਹਿੰਦੇ ਰੱਖੇ, ਪਰ ਆਪਦਾ ਬਾੜ ਘੇਰ ਕੇ ਰੱਖੇ। ਜਦੋਂ ਬਾੜ ਖੁੱਲ੍ਹਾ ਹੁੰਦਾ ਤੇ ਉਹ ਕੁੱਤੇ ਬਾਹਰ ਆ ਜਾਂਦੇ ਆ ਤੇ ਇਹ ਡਰੇ ਹੋਏ ਆ, ਸਹਿਮੇ ਹੋਏ ਆ। ਕੱਲ੍ਹ ਨੂੰ ਕਿਸੇ ਦਾ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ। ਪਰ ਪੁਲਿਸ ਪ੍ਰਸ਼ਾਸਨ ਫੇਰ ਇੱਥੇ ਮਿੰਟੋ ਮਿੰਟ ਪਹੁੰਚ ਜੂਗਾ, ਕੀ ਗੱਲ ਹੋਈ, ਕਿਹਨੇ ਕਰੀ, ਕਿਉਂ ਕਰੀ। ਪਰ ਹੁਣ ਕਿਸੇ ਦਾ ਧਿਆਨ ਨਹੀਂ। ਇਹ ਕੁਰਲਾ ਰਿਹਾ, ਰੋ ਰਿਹਾ। ਕਿਸੇ ਨੂੰ ਦਰਖਾਸਤ ਦਿੱਤੀ ਇਹਦੇ ਸੰਬੰਧ 'ਚ ਤੁਸੀਂ? ਥਾਣੇ ਠੂਣੇ ਗਏ?
ਇਹਨਾਂ ਨੇ ਕੀਤਾ ਜੀ, ਇਹ ਗਏ ਆ ਥਾਣੇ, ਅਸੀਂ ਨਹੀਂ ਗਏ।
ਕੀ ਕਹਿੰਦੇ ਥਾਣੇ ਇਹ?
ਹਾਂ, ਉਹ ਬਸ ਰਾਤ ਅਸੀਂ ਇਹ ਕਹਿਤਾ, ਸਾਡਾ ਉਹਦੇ ਬੱਕਰੀ ਦਾ ਕੰਨ ਨਾ ਜਮਾ ਰੱਤ ਨਾ ਚੰਦਾ ਸੀ। ਇਹਨਾਂ ਨੂੰ ਅਸੀਂ ਸੱਦਿਆ, ਉਹ ਭਾਈ ਆਪ ਆ ਕੇ ਇੱਥੇ ਹੀ ਮੁੜ ਗਿਆ, ਉਹਨੇ ਗਾਂਹ ਹੋ ਕੇ ਕੰਨ ਨਹੀਂ ਵੇਖਿਆ ਬੱਕਰੀ।
ਮੁਲਾਜ਼ਮ ਕੌਣ ਇੱਥੇ ਆਉਂਦਾ?
ਮੁਲਾਜ਼ਮ ਤੇ ਅਸੀਂ ਰਾਤ ਜਿਹੜਾ ਆਇਆ ਸੀ।
ਜਾਣਦੇ ਨਹੀਂ ਵੈਸੇ। ਰਾਤ ਆਇਆ ਸੀਗਾ, ਮੈਂ ਜਾਣਦਾ ਨਹੀਂ ਵੈਸੇ ਉਹਨੂੰ, ਸ਼ਕਲੋਂ ਜਾਣਦਾ, ਉਹ ਨਾਂ ਨਹੀਂ ਜਾਣਦਾ ਉਹਦਾ।
ਤੇ ਇੱਥੇ ਉਹ ਆਉਂਦਾ ਤੇ ਕਿਸ ਤਰ੍ਹਾਂ ਮੁਲਾਜ਼ਮ?
ਆਉਂਦਾ ਮੁਲਾਜ਼ਮ ਮੈਂ ਨਹੀਂ ਵੇਖਿਆਗਾ ਵੈਸੇ, ਉਹ ਸੁਣਨ ਚ ਆ ਰਿਹਾ ਮੇਰੇ ਵੀ ਉਹ ਕਿਉਂ ਕੰਮ ਤੇ ਰਹਿੰਦੇ ਅਸੀਂ ਤਾਂ ਹੁਣ ਆਉਣ ਜਾਣ ਨੂੰ ਤਾਂ ਫਿਰ ਇਹ ਲੱਗੇ ਰਹਿੰਦੇ ਕਿਤੇ ਕਿਸੇ ਨਾ ਕਿਤੇ ਨਾ ਜਾਂਦੀ ਆਉਂਦੀ ਰਹਿੰਦੀ ਹੈ ਵੈਸੇ ਹੁੰਦਾ ਇਹ।
ਆਉਂਦਾ ਵੀ।
ਹਾਂ, ਇੰਨਾ ਆਪਾਂ ਨੂੰ ਵੈਸੇ ਪਤਾ ਨਹੀਂ ਹੈਗਾ, ਕੋਈ ਕੰਮ ਧੰਦੇ ਵਾਲੇ ਬੰਦੇ ਆਪਾਂ ਤਾਂ ਸੁਬਾਹ ਉੱਠ ਜਾਈਦਾ, ਸ਼ਾਮ ਨੂੰ ਘਰੇ ਆਉਣੇ ਆ। ਕੋਈ ਸ਼ਾਮ ਨੂੰ ਆ ਕੇ ਵੀ ਪਰੇਸ਼ਾਨੀ ਆਉਂਦੀ ਆ, ਕਿਤੇ ਉੱਥੇ ਲੰਘ ਧਿਆਨ ਨਾ ਆਈਦਾ ਵੀ ਮਿੱਟੀ ਸਿੱਟ ਟੋਆ ਬੰਦ ਕਰਦੇ ਆ, ਲੰਘ ਤੇ ਮੋਟਰਸਾਈਕਲ ਟਪਾਉਣਾ ਹੁੰਦਾ, ਵੱਧ ਤੋਂ ਵੱਧ ਗੱਡੀ ਕੱਢਦੇ ਆਂਗੇ ਅਸੀਂ, ਤਿਆਰ ਕਰਕੇ ਲੰਘਾ ਮਿੱਟੀ ਸਿੱਟ ਕੇ ਫੇਰ ਲੰਘਦੇ ਆ ਉੱਥੋਂ ਦੀ। ਬਹੁਤ ਪਰੇਸ਼ਾਨੀ ਆਈ ਵੀ ਆ ਇਹ ਚੀਜ਼।
ਦੂਜੀ ਧਿਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੇਕਰ ਉਹਨਾਂ ਨੇ ਆਪਦਾ ਪੱਖ ਦਿੱਤਾ ਤਾਂ ਉਹਨਾਂ ਦਾ ਪੱਖ ਵੀ ਲਵਾਂਗੇ, ਉਹ ਵੀ ਪੱਖ ਤੁਹਾਨੂੰ ਦਿਖਾਵਾਂਗੇ ਵੀ ਜਿਹੜੇ ਅਵਾਰਾ ਕੁੱਤੇ ਆ ਜਾਂ ਇਹਨਾਂ ਦੇ ਘਰੇ ਰੱਖੇ ਹੋਏ ਕੁੱਤੇ ਆ, ਕਿਸ ਤਰ੍ਹਾਂ ਰੱਖੇ ਤੇ ਕਿਉਂ ਰੱਖੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਪੂਰੀ ਕਰਾਂਗੇ।
ਫਿਰ ਤੂੰ ਕੁੱਤੇ ਕਿਉਂ ਰੱਖਦੇ ਇਹਨਾਂ ਨੇ?
ਨਹੀਂ, ਬਾਹਰ ਤਾਂ ਆਵੇ ਮਾਤਾ, ਬਾਹਰ ਆਵੇ।
ਗੁਰਲਾਲ ਜੀ, ਇਹ ਜਿਹੜਾ ਮਕਾਨ ਹੈ ਇਹ ਤੁਹਾਡਾ ਇਹ?
ਹਾਂਜੀ।
ਇਹ ਕਿਰਾਏ ਤੇ ਦਿੱਤਾ ਹੋਇਆ?
ਨਹੀਂ, ਸਾਡਾ ਇੱਕੋ ਗੱਲ ਹੈ, ਭਾਵੇਂ ਕਿਰਾਏ ਤੇ ਦਿੱਤਾ ਬਹਿ ਦਿੱਤਾ, ਉਹਦੇ ਨਾਲ ਕੋਈ ਗੱਲ ਨਹੀਂ।
ਅੱਛਾ, ਇਹ ਰੌਲਾ ਕੀ ਹੈ ਜਿਹੜਾ ਇਹ?
ਰੌਲਾ ਕੱਖ ਨਹੀਂ ਵੀਰੇ, ਆ ਸਾਹਮਣੇ ਤੁਹਾਨੂੰ ਦਿਸੀ ਜਾਂਦਾ ਹੈ, ਇਹਨਾਂ ਦਾ ਘਰ ਸਿਰਫ ਉਹਨਾਂ ਹੈ, ਠੀਕ ਹੈ। ਇਹ ਸਾਰੇ ਤੇ ਮਤਲਬ ਮੇਰ ਕਰਦੇ ਆ ਵੀ ਇੱਥੇ ਅਸੀਂ ਕੁੱਤਾ ਨਹੀਂ ਆਉਣ ਦੇਣਾ, ਇੱਥੇ ਆ ਨਹੀਂ ਆਉਣ ਦੇਣਾਗਾ। ਨਹੀਂ, ਜੇ ਨਹੀਂ ਕੰਧ ਤਾਂ ਇਹ ਤੇਰਾ ਹੈ?
ਮੇਰਾ ਰਾਹ ਦੇ ਦੇ, ਇੱਕ ਮਿੰਟ ਲਵਾ ਦੇ ਉੱਥੇ ਜਾ।
ਨਹੀਂ, ਜੇ ਨਹੀਂ ਕੰਧ ਫਿਰ ਉਹ ਤੇਰਾ ਹੋ ਗਿਆ।
ਮੈਨੂੰ ਕੋਈ ਚੱਕਰ ਕੰਧ ਕਢਵਾਣਾ ਕਿੱਥੇ
ਤੇਰਾ ਵੀ ਘਰ ਦਾ ਤੇਰਾ ਆਹੀ ਆ।
ਉਹ ਨਹੀਂ, ਪਹਿਲਾਂ ਤੁਸੀਂ ਜਦੋਂ ਮੈਂ ਆ ਕੇ ਖੜਾ ਹਾਂ ਕੰਜਰ ਕਹਿਣਾ, ਤੁਸੀਂ ਦੱਸ ਦਿਓ ਵੀ ਕਿੱਡੀ ਕੁ ਵੱਡੀ ਗੱਲ ਹੈ, ਸਿਆਣੀ ਹੈਗੀ ਇਹ।
ਅਸੀਂ ਆਪਦੇ ਘਰੇ
ਭਲਾ ਮੇਰੀ
ਚੱਲ ਫਿਰ ਤੁਸੀਂ ਯਾਰ ਗੱਲ ਸੁਣ ਲਾ, ਮੈਂ ਤੁਹਾਨੂੰ ਉਦੋਂ ਦਾ ਕਹੀ ਜਾਂਦਾ ਵੀ ਭਾਈ ਆਪਦੀ ਕਾਰਵਾਈ ਕਰੋ ਇੱਕ ਦੂਜੇ ਤੇ ਜਿਹੜਾ ਕੋਈ ਗੱਲ ਹੈਗੀ ਹੈ।
ਮਾਤਾ ਨੂੰ ਗੱਲ, ਇੱਕ ਮਿੰਟ, ਮਾਤਾ ਨੂੰ ਗੱਲ ਤਾਂ ਕਰਨੀ ਚਾਹੀਦੀ ਬਾਹਰ ਆ ਕੇ। ਸਾਡੀ
ਉਹਦੀ ਮਰਜ਼ੀ ਹੈ। ਨਹੀਂ, ਮੈਂ ਦੱਸ ਕੋਈ ਕਿਸੇ ਤੇ
ਚਲੋ ਮੰਨ ਲਓ।
ਘਰ ਦੇ ਮਾਲਕ ਤੋਂ ਤੁਸੀਂ ਵੀ ਕਹਿ ਸਕਦੇ ਆ ਬਈ ਕੁੱਤੇ ਕੰਟਰੋਲ ਨਾ ਰੱਖ ਲਓ।
ਨਹੀਂ, ਜੇ ਤਾਂ ਬਾਈ ਜੀ ਭਰੱਪੇ ਨਾਲ ਕਹਿਣਾ ਹੈ।
ਭਰੱਪੇ ਨਾਲ ਹੀ ਕਹਿੰਦੇ ਆ।
ਨਹੀਂ, ਭਰੱਪੇ ਵਾਲੀ ਗੱਲ ਹੈ।